ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਸਾਡੇ ਇਸ ਨਵੇਂ ਬਲੌਗ ਦੇ ਵਿੱਚ। ਜਿਸ ਤਰ੍ਹਾਂ ਦੇ ਨਾਲ ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਗੁਰਦੁਆਰਾ ਸਾਹਿਬ ਸਿੰਘ ਸਭਾ ਸੰਦੌੜ ਵਿਖੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਜੀ ਧਾਲੀਵਾਲ ਯੂਕੇ ਵਾਲੇ, ਉਹਨਾਂ ਦੀ ਜੋ ਵਰਲਡ ਕੈਂਸਰ ਕੇਅਰ ਸੁਸਾਇਟੀ ਬਣਾਈ ਹੋਈ ਹੈ, ਉਹਨਾਂ ਦੀ ਸਾਰੀ ਟੀਮ ਦੇ ਸਹਿਯੋਗ ਦੇ ਨਾਲ ਰੋਕੋ ਕੈਂਸਰ ਕੈਂਪ ਨਗਰ ਸੰਦੌੜ ਵਿਖੇ ਲਗਾਇਆ ਗਿਆ, ਜਿਸ ਦੇ ਵਿੱਚ ਕਿ ਜੋ ਕੈਂਸਰ ਦੇ ਮਹਿੰਗੇ ਮਹਿੰਗੇ ਟੈਸਟ ਹਨ, ਉਹ ਬਿਲਕੁਲ ਫ੍ਰੀ ਦੇ ਵਿੱਚ ਕੀਤੇ ਗਏ। ਤੁਸੀਂ ਦੇਖ ਸਕਦੇ ਹੋ, ਟਾਈਮ ਦੇ ਅਨੁਸਾਰ ਡਾਕਟਰਾਂ ਦੀ ਜੋ ਟੀਮ ਹੈ, ਉਹ ਗੁਰਦੁਆਰਾ ਸਿੰਘ ਸਭਾ ਸਾਹਿਬ ਸੰਦੌੜ ਵਿਖੇ ਉਹ ਪਹੁੰਚ ਗਈ ਸੀ ਅਤੇ ਸਾਡੇ ਸੰਸਥਾ ਦੇ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਜੀ, ਸਰਦਾਰ ਸੁਖਵਿੰਦਰ ਸਿੰਘ ਜੀ ਜੋ ਹੱਥੀਂ ਸੇਵਾ ਕਰ ਰਹੇ ਨੇ ਅਤੇ ਡਾਕਟਰਾਂ ਦੀ ਟੀਮ ਤੋਂ ਪਹੁੰਚਣ ਤੋਂ ਬਾਅਦ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਗਿਆ, ਜਿਸ ਦੇ ਵਿੱਚ ਸਾਰੀਆਂ ਸੰਗਤਾਂ ਨੇ, ਸੇਵਾਦਾਰਾਂ ਨੇ ਬਹੁਤ ਸੇਵਾ ਕੀਤੀ ਅਤੇ ਗੁਰੂ ਕਾ ਲੰਗਰ ਜੋ ਹੈ ਉਹ ਸਾਰਾ ਦਿਨ ਅਤੁੱਟ ਵਰਤਿਆ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਜੋ ਡਾਕਟਰਾਂ ਦੀ ਟੀਮ ਹੈ, ਉਸ ਨੇ ਬੜੇ ਪ੍ਰੇਮ ਔਰ ਪਿਆਰ ਦੇ ਨਾਲ ਗੁਰੂ ਕਾ ਲੰਗਰ ਛਕਿਆ ਔਰ ਇਸ ਤੋਂ ਉਪਰੰਤ ਜੋ ਹੈ ਸੰਗਤਾਂ ਦੇ ਜੋ ਟੈਸਟ ਹਨ, ਉਹ ਕਰਨੇ ਸ਼ੁਰੂ ਕਰ ਦਿੱਤੇ। ਸਭ ਤੋਂ ਪਹਿਲਾਂ ਮਰੀਜ਼ਾਂ ਦਾ ਜੋ ਬਲੱਡ ਪ੍ਰੈਸ਼ਰ ਹੈ, ਉਹ ਚੈੱਕ ਕਰਿਆ ਗਿਆ ਔਰ ਉਸ ਤੋਂ ਉਪਰੰਤ ਸ਼ੂਗਰ ਚੈੱਕ ਕਰਿਆ ਗਿਆ ਔਰ ਉਸ ਤੋਂ ਉਪਰੰਤ ਜੋ ਡਾਕਟਰ ਸਾਹਿਬਾਨ ਕੰਸਲਟ ਕਰਦੇ ਸਨ ਮਰੀਜ਼ਾਂ ਨੂੰ, ਉਸ ਬੱਸ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਜਾਂਦਾ ਸੀ ਔਰ ਉਹਨਾਂ ਦਾ ਟੈਸਟ ਜੋ ਹੈ ਉਹ ਕੀਤਾ ਜਾਂਦਾ ਸੀ। ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਰਣਜੀਤ ਸਿੰਘ ਜੀ, ਜਿਨ੍ਹਾਂ ਦੇ ਉੱਦਮ ਸਦਕਾ ਇਹ ਕੈਂਪ ਲੱਗਿਆ, ਉਹਨਾਂ ਨੇ ਵੀ ਸਭ ਸੰਗਤਾਂ ਦਾ, ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ।
ਬਹੁਤ ਸਾਰੇ ਮਰੀਜ਼ਾਂ ਦੇ ਜੋ ਟੈਸਟ ਹਨ, ਉਹ ਕੀਤੇ ਗਏ। ਬੜੇ ਮਹਿੰਗੇ ਮਹਿੰਗੇ ਜੋ ਟੈਸਟ ਹਨ, ਉਹ ਬਿਲਕੁਲ ਫਰੀ ਦੇ ਵਿੱਚ ਸਰਦਾਰ ਕੁਲਵੰਤ ਸਿੰਘ ਜੀ ਧਾਲੀਵਾਲ, ਉਹਨਾਂ ਦੀ ਜੋ ਵਾਈਡ ਟੀਮ ਹੈ, ਉਹਨਾਂ ਨੇ ਇਹ ਸੇਵਾ ਨਿਭਾਈ ਹੈ। ਸਾਰੀ ਹੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਇਹ ਉਪਰਾਲਾ ਕਰਦੇ ਹਨ, ਵੱਖ ਵੱਖ ਨਗਰਾਂ ਦੇ ਵਿੱਚ ਜਾ ਕੇ ਕੈਂਪ ਲਗਾਉਂਦੇ ਹਨ। ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਸੰਗਾਰਾ ਸਿੰਘ ਜੀ, ਉਹਨਾਂ ਨੇ ਵੀ ਜੋ ਹੈ ਟੈਸਟ, ਉਹ ਜੋ ਨੋਰਮਲ ਟੈਸਟ ਹਨ, ਉਹ ਕਰਵਾਏ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਦੌੜ ਦੇ ਜੋ ਵਿਦਿਆਰਥੀ ਹਨ, ਉਹਨਾਂ ਦਾ ਵੀ ਜੋ ਚੈੱਕਅਪ ਹੈ, ਉਹ ਕੀਤਾ ਗਿਆ। ਸਾਡੇ ਪ੍ਰਧਾਨ ਸਾਹਿਬ ਸਰਦਾਰ ਕੁਲਵੀਰ ਸਿੰਘ ਜੀ, ਜੋ ਬੜੇ ਪਿਆਰ ਦੇ ਨਾਲ ਬੱਚਿਆਂ ਨੂੰ ਸਮਝਾਉਂਦੇ ਹੋਏ ਤੁਸੀਂ ਦੇਖ ਸਕਦੇ ਹੋ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ ਜਿਨ੍ਹਾਂ ਦੇ ਟੈਸਟ ਕੀਤੇ ਗਏ ਹਨ ਔਰ ਟੈਸਟ ਕਰਨ ਤੋਂ ਉਪਰੰਤ ਦਵਾਈਆਂ ਵੀ ਬਿਲਕੁਲ ਮੁਫਤ ਦੇ ਵਿੱਚ ਦਿੱਤੀਆਂ ਗਈਆਂ। ਜਿਸ ਤਰ੍ਹਾਂ ਦੇ ਨਾਲ ਟੈਸਟ ਦੀ ਰਿਪੋਰਟ ਆਉਂਦੀ ਸੀ, ਦਵਾਈਆਂ ਵੀ ਬਿਲਕੁਲ ਫਰੀ ਉਹ ਟੀਮ ਵੱਲੋਂ ਦਿੱਤੀਆਂ ਗਈਆਂ ਹਨ। ਔਰ ਨਿਗ੍ਹਾ ਟੈਸਟ ਕਰਕੇ, ਅੱਖਾਂ ਦਾ ਜੋ ਨਿਗ੍ਹਾ ਦਾ ਟੈਸਟ ਹੈ, ਉਹ ਕਰਕੇ ਉਸ ਦੀਆਂ ਦਵਾਈਆਂ ਵੀ ਤੁਰੰਤ ਦਿੱਤੀਆਂ ਗਈਆਂ। ਇਸ ਤੋਂ ਉਪਰੰਤ ਸਾਰੀ ਟੀਮ ਦਾ ਸੇਵਾਦਾਰਾਂ ਨੇ ਬਹੁਤ ਬਹੁਤ ਧੰਨਵਾਦ ਕੀਤਾ।